ਸਾਈਡ ਤੇ ਰਹੋ ਵੀ, ਮੈਡਮ ਦੇ। ਥੋੜ੍ਹੀ ਜਿਹੀ ਗਾਹਾਂ ਆ ਲੈਣ ਦੋ, ਮੋੜਨ ਲੱਗ ਗਿਆ ਉਹ। ਟਾਇਰ ਬਾਹਲੀ ਉੱਚੀ ਜਗ੍ਹਾ ਤੇ ਆ ਜਾਣਾ ਮਗਰਲਾ।
ਵਾਹਿਗੁਰੂ। ਸਤਿਨਾਮ। ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ।
ਹਾਂ, ਹਾਂ, ਦੇਤੀ।
ਤੇ ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਪੱਗ ਦੀ ਅਹਿਮੀਅਤ ਬਾਰੇ ਬਾਬਾ ਕੀ ਲਿਖਿਆ, ਦੱਸ ਆ।
ਤੇਰੇ ਦਾਦੇ ਦੀ ਬੇਦਾਗ ਰੱਖੀ ਹੋਈ ਪੱਗ ਨੂੰ ਚਿੱਟੀ ਰੱਖ ਕੇ ਦਿਖਾਤਾ ਪੁੱਤ ਮੈਂ ਤਾਂ ਜੱਗ ਨੂੰ। ਹੁਣ ਤੇਰੇ ਹਵਾਲੇ ਘਰ-ਬਾਰ ਪੁੱਤਰਾ ਓਏ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਮੈਨੂੰ ਰੰਗਲੀ ਜਵਾਨੀ ਦੀ ਕਸਮ ਬਾਪੂ ਜੀ, ਹੋਣ ਦਿੰਦਾ ਨੀ ਮੈਂ ਗੈਰਤ ਭਸਮ ਬਾਪੂ ਜੀ। ਦਿਉ ਉਂਗਲ ਉਠਾਉਣ ਨਾ ਮੈਂ ਇਸ ਜੱਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੀ ਕਾਲਜਾਂ ਦੇ ਵਿੱਚ ਜੋ ਹਵਾ ਹੈ ਵਗਦੀ, ਪੇਂਡੂ ਮੁੰਡਿਆਂ ਨੂੰ ਉਹ ਤਾਂ ਬੜੀ ਛੇਤੀ ਲੱਗਦੀ। ਦਿੰਦਾ ਹੁਸਨ ਦਾ ਜਾਦੂ ਮੱਤ ਮਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਬਾਪੂ ਮੇਰਿਆ, ਮੈਂ ਬਣਦਾ ਨੀ ਮਜਨੂੰ ਕਦੇ, ਨੇੜੇ ਆਉਣ ਨਹੀਂ ਦਿੰਦਾ ਭੈੜੀ ਅੱਗ ਨੂੰ ਕਦੇ। ਨਾਲ ਪੀੜਾਂ ਦੇ ਮੈਂ ਬਿੰਨ੍ਹਦਾ ਨੀ ਤੇਰੀ ਰਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਉਹ ਵੀ ਬਚ ਜੇ ਜਵਾਨਾ ਜਿਹਨੂੰ ਨਾਗ ਡੰਗਦਾ, ਪਰ ਮਿੱਤਰਾਂ ਦਾ ਡੰਗਿਆ ਨੀ ਪਾਣੀ ਮੰਗਦਾ। ਡੰਗ ਮਾਰਦੇ ਟਿਕਾ ਕੇ ਨੇ ਗੱਦਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਅੱਖਾਂ ਮੀਚ ਕੇ ਨਾ ਜੱਗ ਤੇ ਯਕੀਨ ਕਰੂੰ ਮੈਂ, ਨਾਲੇ ਪੜ੍ਹੂੰਗਾ ਕਿਤਾਬਾਂ ਨਾਲੇ ਚਿਹਰੇ ਪੜ੍ਹੂੰ ਮੈਂ। ਅੱਖਾਂ ਮੀਚ ਕੇ ਨਾ ਲੋਕਾਂ ਤੇ ਯਕੀਨ ਕਰੂੰ ਮੈਂ, ਹੋ ਨਾਲੇ ਪੜ੍ਹਾਂਗਾ ਕਿਤਾਬਾਂ ਨਾਲੇ ਚਿਹਰੇ ਪੜ੍ਹੂੰ ਮੈਂ। ਮੈਂ ਤਾਂ ਮੁੰਦਰੀ 'ਚ ਜੜੂੰ ਸਦਾ ਸੁੱਚੇ ਨਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੇ ਨਸ਼ੇ ਦੇ ਵਪਾਰੀ ਉਹ ਡੋਰੇ ਪਾਉਣਗੇ, ਤੈਨੂੰ ਮੁਫਤ ਖਵਾ ਕੇ ਚਾਟੀ ਉੱਤੇ ਲਾਉਣਗੇ। ਜਿਹੜੇ ਨਸ਼ੇ ਦੇ ਵਪਾਰੀ ਉਹ ਡੋਰੇ ਪਾਉਣਗੇ, ਤੈਨੂੰ ਮੁਫਤ ਖਵਾ ਕੇ ਚਾਟੀ ਉੱਤੇ ਲਾਉਣਗੇ। ਡੂੰਘੀ ਚਾਲ ਦਾ ਨਾ ਹੋ ਜੀਂ ਤੂੰ ਸ਼ਿਕਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਓ ਬਾਪੂ ਮੇਰਿਆ, ਤੂੰ ਮੱਥਾ ਗੁਰੂ ਅੱਗੇ ਟੇਕ ਕੇ ਸੌਂ ਜਾ ਸ਼ਮਲੇ ਦੇ ਵਾਂਗੂ ਤੂੰ ਵੀ ਘੋੜੇ ਵੇਚ ਕੇ। ਬਾਪੂ ਮੇਰਿਆ, ਤੂੰ ਮੱਥਾ ਗੁਰੂ ਅੱਗੇ ਟੇਕ ਕੇ, ਓ ਸੌਂ ਜਾ ਸ਼ਮਲੇ ਦੇ ਵਾਂਗੂ ਵੀ ਘੋੜੇ ਵੇਚ ਕੇ ਆਪੇ ਲਵਾਂਗਾ ਪਛਾਣ ਮੈਂ ਤਾਂ ਚੋਰ ਠੱਗ ਨੂੰ ਰੱਖੂ ਜਾਨ ਤੋਂ।
ਹੋ ਰੱਖੀ ਕਾਲਜੇ
ਮੈਂ ਰੱਖੂ
ਜਾਨ ਤੋਂ।
ਧਾਰ ਕੇ ਮੂਰਤ ਸਤਿਗੁਰ ਨਾਨਕ ਜੀ, ਧਾਰ ਕੇ ਮੂਰਤ ਆਏ। ਹਮਾਰੇ ਭਾਗ ਕਰ ਆਪ ਮੇਰਾ। ਐਸਾ ਸੁਖਾਰਾ ਨਾਨਕ ਆਪੇ ਮੇਰੀ ਆਸ ਪੂਰੀ, ਨਾਨਕ ਆਪੇ ਮੇਰੀ ਆਸ ਪੂਰੀ। ਮੇਰੇ ਸੁਆਮੀ ਅਪਰੰਪਰਾ। ਗੁਰੂ ਨਾਨਕ ਜੀ ਤਾਰ ਕੇ ਮੂਰਤ ਆਏ, ਸਤਿਗੁਰੂ ਨਾਨਕ ਜੀ ਤਾਰ ਕੇ ਮੂਰਤ ਆਏ, ਸਤਿਗੁਰੂ ਨਾਨਕ ਜੀ।
ਨਾਨਕ ਪ੍ਰਭ ਸ਼ਰਣਾਈ, ਨਾਨਕ ਪ੍ਰਭ ਸ਼ਰਣਾਈ, ਨਾਨਕ ਪ੍ਰਭ ਸ਼ਰਣਾਈ, ਨਾਨਕ ਪ੍ਰਭ ਸ਼ਰਣਾਈ। ਮਸਤਕ ਭਾਗ ਮਿਲਾਵਾ ਸੇਵ, ਮਸਤਕ ਭਾਗ ਮਿਲਾਵਾ ਸੇਵ। ਨਾਹੀ ਕੋ ਦੇਵ, ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ।
ਹੋ ਗਿਆ ਦਿਲ ਨੂੰ ਬੇਸ਼ਾਹੀ ਜ਼ੁਰਮਾਨੇ ਦਾ, ਫੇਰ ਚੁੱਪ ਕਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ। ਉਹ ਦੌਲਤ ਖਾਂ ਦੇ ਕੋਲੇ ਲੋਕ ਸ਼ਿਕਾਇਤਾਂ ਕਰਦੇ ਨੇ, ਤੂੰ ਹੁਣ ਧੋਖਾ ਖਾਵੇਂਗਾ। ਫੋਨ ਹਟਾ ਦੇ ਪੂਰੇ ਰਾਜੇ ਕੀ ਤੋਂ ਡਰਦੇ ਨੇ, ਵੇਲੇ ਨੂੰ ਪਛਤਾਵੇਂਗਾ। ਦੇ ਵਿੱਚ ਕਚਹਿਰੀ ਚੱਲਣਾ ਨਹੀਂ ਕੋਈ ਭੱਜ ਬਹਾਨੇ ਦਾ, ਲੇਖਾ ਕਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ। ਓ ਬਾਵਲ ਜੀ ਦਾ ਸੀਨਾ ਨਾਨਕ ਬਹੁਤ ਤਪਾਇਆ ਤੂੰ, ਤੂੰ ਕੋਈ ਰਸਤੇ ਨਾ ਪੈਂਦਾ, ਤੂੰ ਕੋਈ ਰਸਤੇ ਨਾ ਪੈਂਦਾ। ਤੇਰਾ ਤੇਰਾ ਕਹਿ ਕੇ ਸਾਰਾ ਮਾਲ ਲੁਟਾਇਆ ਤੂੰ, ਮੁਖੋਂ 14 ਨਾ ਕਹਿੰਦਾ। ਆਪਣੇ ਘਾਟਾ ਹੈ ਨਹੀਂ ਸੀ ਕੋਈ ਮਾਲ ਖਜ਼ਾਨੇ ਦਾ, ਵੇਲੇ ਸਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ। ਓ ਜਦ ਹਰਦਿਆਲ ਰਿਸ਼ੀ ਦੇ ਕੋਲ ਪੜ੍ਹਨ ਬਹਾਇਆ ਤੂੰ, ਤੂੰ ਕੋਈ ਅੱਖਰ ਨਾ ਪੜ੍ਹਿਆ। ਬਣ ਵੇਦਾਂ ਦਾ ਭਗਤਾ ਪੰਡਤ ਨੂੰ ਉਲਝਾਇਆ ਤੂੰ, ਗੁਰੂ ਬਣ ਪੰਡਤ ਦਾ ਖੜਿਆ। ਬਹਿ ਗਿਆ ਮਾਲਕ ਬਣ ਕੇ, ਹੋ ਬਹਿ ਗਿਆ ਮਾਲਕ ਬਣ ਕੇ, ਬਹਿ ਗਿਆ ਮਾਲਕ ਬਣ ਕੇ ਉੱਥੇ ਲੰਗਰ ਖਾਨੇ ਦਾ, ਵਿਹਲੇ ਸਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਉਹ ਕੱਲਿਆ ਸੌਦਾ ਕਰਨ ਥੋਕ ਦਾ ਬਣੇ ਵਪਾਰੀ ਤੂੰ, ਇਹ ਬਾਬਲ ਦਾ ਫੁਰਨਾ ਸੀ, ਇਹ ਬਾਬਲ ਦਾ ਫੁਰਨਾ ਸੀ। ਮਿੱਟੀ ਵਿੱਚ ਮਿਲਾਉਣੀ ਸੀ ਜੇ ਮਾਇਆ ਸਾਰੀ ਤੂੰ, ਫੇਰ ਦੱਸ ਕਾਹਨੂੰ ਤੁਰਨਾ ਸੀ।
ਓਏ ਗਿਣਤੀ ਨੇ ਕਰਨਾ ਮੰਦਾ ਹਾਲ ਘਰਾਣੇ ਦਾ, ਹਾਏ ਵੇ ਹਾਲ ਘਰਾਣੇ ਦਾ। ਇਹ ਗਿਣਤੀ ਨੇ ਕਰਨਾ ਮੰਦਾ ਹਾਲ ਘਰਾਣੇ ਦਾ, ਸਾਥੋਂ ਜਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ।
ਓ ਜਿਸ ਮੰਜ਼ਲ ਤੇ ਨਾਨਕ ਵੀਰਾ ਪੈਰ ਟਿਕਾਉਣਾ ਤੂੰ, ਮੰਜ਼ਲ ਦੂਰ ਫਕੀਰਾਂ ਦੀ। ਉਮਰ ਨਿਆਣੀ ਤੇਰੀ, ਸੁੱਤਾ ਸ਼ੇਰ ਜਗਾਉਣਾ ਤੂੰ, ਛੇਜਾ ਤਿੱਖਿਆਂ ਤੀਰਾਂ ਦੀ।
ਦਰ ਦਰ ਮੰਗਣਾ ਖਾਣਾ ਇਹ ਕੰਮ ਸੰਤ ਜਰਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਇਹ ਵੀ ਭਰਿਆ ਨਹੀਂ ਜਾਣਾ।
ਓ ਮਿੱਤਰ ਬੇਲੀ ਆਉਂਦੇ ਤੇਰੇ ਸੰਤ ਹਜ਼ਾਰਾਂ ਨੇ, ਪੱਲੇ ਭਰ ਭਰ ਲੈ ਜਾਂਦੇ। ਲੇਖਾ ਜੋਖਾ ਕਰਨਾ ਬਹੁਤੇ ਸ਼ਾਹੂਕਾਰਾਂ ਨੇ, ਅੱਖੀਂ ਘੱਟੇ ਪੈ ਜਾਂਦੇ।
ਮੁਸ਼ਕਲ ਹੁੰਦਾ ਏ ਰਾਗ ਬਰਾੜਾ ਸੁਰ ਵਿੱਚ ਗਾਣੇ ਦਾ, ਬੇਸੁਰ ਜਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ। ਕੌਣ ਕਰੂਗਾ ਘਾਟਾ ਪੂਰਾ ਮੋਦੀ ਖਾਨੇ ਦਾ, ਸਾਥੋਂ ਭਰਿਆ ਨਹੀਂ ਜਾਣਾ। ਮੁਸ਼ਕਲ ਹੁੰਦਾ ਰਾਗ ਬਰਾੜਾ ਸੁਰ ਵਿੱਚ ਗਾਨੇ ਦਾ।
ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਪੱਕਾ ਦਰਵਾਜ਼ਾ ਵਿਖੇ ਛਕਿਆ ਤੇ ਸ਼ਾਮ ਦਾ ਪ੍ਰਸ਼ਾਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਗੁਰੂ ਕਾ ਲੰਗਰ ਸਾਰੀਆਂ ਸੰਗਤਾਂ ਵਾਸਤੇ ਜ਼ਰੂਰ ਤਿਆਰ ਹੈ। ਕੋਈ ਵੀ ਘਰੇ ਜਾਣ ਦੀ ਖੇਚਲ ਨਾ ਕਰਿਓ, ਕਿਉਂਕਿ ਬੀਬੀਆਂ ਨੂੰ ਹੋ ਜਾਂਦਾ ਵੀ ਸਾਵਨ ਜਾ ਕੇ ਪ੍ਰਸ਼ਾਦਾ ਪਕਾਉਣਾ, ਘਰੇ ਬੋਲਦੇ ਹੋਣਗੇ। ਪਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਜ਼ਰੂਰ ਸ਼ਾਮ ਦਾ ਪ੍ਰਸ਼ਾਦਾ ਹੈ ਜੋ ਗੁਰਦੁਆਰਾ ਸਾਹਿਬ ਵਿਖੇ ਅਟੁੱਟ ਵਰਤੇਗਾ। ਸਮਾਪਤੀ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਹੀ ਪਿਆਰ ਦੇ ਨਾਲ ਸਤਿਗੁਰਾਂ ਦੇ ਨਾਲ ਚੱਲਣ ਦੀ ਕਿਰਪਾਲਤਾ ਕਰਨੀ।
ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਗੁਰੂ ਨਾਨਕ ਕੀ ਵਡਿਆਈ ਕਰ ਲੈ ਤੇਰਿਆ ਭਲਾ। ਸਜਦਾ ਕਰੋ ਰੱਬ ਦੇ ਪਿਆਰਿਓ, ਰੱਬ ਆਪ ਦੁਨੀਆ ਤੇ ਚੱਲ ਆ ਗਿਆ। ਸਜਦਾ ਕਰੋ ਰੱਬ ਦੇ ਪਿਆਰਿਓ, ਰੱਬ ਆਪ ਦੁਨੀਆ ਤੇ ਚੱਲ ਆ ਗਿਆ।
ਹਾਂਜੀ, ਹੁਣ ਸਾਡੀ ਡਿਊਟੀ ਹੈਗੀ ਆ ਚਾਹ ਤੇ ਜਲ ਤੇ ਪ੍ਰਸ਼ਾਦਾ ਵਰਤਾਉਣਾ ਹੁੰਦਾ ਰਾਤ ਨੂੰ। ਤੇ ਇਹ ਸੀਗਾ ਜਿੰਨਾ ਕੁ ਵੀ ਅੱਜ ਤੁਹਾਨੂੰ ਵੀਡੀਓ ਦਿਖਾਈ ਆ, ਇਹ ਸੀਗਾ ਸਾਡੇ ਪਿੰਡ ਦਾ ਨਗਰ ਕੀਰਤਨ। ਤੁਸੀਂ ਪਾਲਕੀ ਸਾਹਿਬ ਦੇ ਦਰਸ਼ਨ ਤਾਂ ਕਰੇ ਹੀ ਹੋਣਗੇ ਸਾਰੇ ਵੀਰਾਂ ਨੇ। ਤੇ ਆਹ ਸਾਡੇ ਸੇਵਾਦਾਰ ਖੜੇ ਆ ਦੋ।
ਕਿੱਥੇ ਆ?
ਘਰੇ ਆਉਣਾ ਉਹ।
ਆ ਤਾਂ ਜਾਂਦਾ ਨਹੀਂ।
ਉਰੇ ਆ ਨਿੱਕੇ, ਤੂੰ ਟਰੈਕਟਰ ਕਿਹੜਾ ਚਲਾਇਆ ਸੀ ਅੱਜ? ਕਿਹੜਾ ਛੋਟਾ ਮੈਸੀ? ਤੂੰ ਬੈਠਿਆ ਸੀ ਉੱਤੇ? ਹਾਂ, ਸੇਵਾ ਕਰੀ ਸੀ।
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਦਾਸ ਸਦਾ ਭਗਵਾਨ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਤੇਰਾ ਵਾਹਿਗੁਰੂ।
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ। ਗੁਰੂ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ,
ਲੁਹਾਈਆਂ ਚਰਖੜੀਆਂ ਤੇ ਚੜ੍ਹਨ ਕਰਦਿਆਂ ਤੋਂ, ਕਵੀਸ਼ਰੀ ਸਿੰਘਾਂ ਕੋਲੋਂ ਕਵੀਸ਼ਰੀ ਵਾਰਾਂ ਗੁਰ ਇਤਿਹਾਸ ਸੁਣਾਉਂਦਿਆਂ ਤੋਂ, ਸਮੂਹ ਸੇਵਾਦਾਰਾਂ ਤੋਂ, ਸਮੂਹ ਸੰਗਤਾਂ ਤੋਂ ਵਿਚਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਅਜਾਣ ਬੱਚੇ ਸਮਝ ਕਰਕੇ ਮੁਆਫ ਕਰਨੀਆਂ, ਅੱਗੋਂ ਤੋਂ ਸੁਮੱਤ ਬਖਸ਼ਿਸ਼ ਕਰਨੀ, ਸੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦੇ ਬਲ ਬਖਸ਼ਿਸ਼ ਕਰਨੇ, ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਹਰ ਮੈਦਾਨ ਫਤਿਹ ਬਖਸ਼ਣੀ, ਦਰੋਂ ਘਰੋਂ ਗੁਰਸਿੱਖੀ ਨਾਮਦਾਨ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣਾ। ਅੱਗੇ ਤੋਂ ਸਤਿਗੁਰੂ ਜੀ ਸਮੂਹ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕਰਕੇ ਇਸੇ ਤਰ੍ਹਾਂ ਸਮਾਗਮ ਮਨਾਉਣ ਦਾ ਬਲ, ਉਦਮ, ਉਤਸ਼ਾਹ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਇਤਫਾਕ ਦੀ ਦਾਤ ਬਖਸ਼ਿਸ਼ ਕਰਨੀ ਹੈ। ਇਸ ਲਈ ਸਤਿਗੁਰੂ ਜੀ ਸਮਾਪਤੀ ਵੇਲੇ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਨੰਦ ਸਾਹਿਬ ਸੇ ਪੌੜੀਆਂ ਦੇ ਜਾਪ ਹੋਏ ਹਨ। ਜਾਪ ਕਰਦਿਆਂ ਤੋਂ ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਣੀ, ਅੱਗੋਂ ਤੋਂ ਸੁਮੱਤ ਬਖਸ਼ਣੀ, ਸਰਬੱਤ ਦੇ ਕਾਰਜ ਰਾਸ ਕਰਨੇ। ਇਸ ਵੇਲੇ ਸਤਿਗੁਰੂ ਜੀ ਨਗਰ ਕੀਰਤਨ ਦੀ ਸਮਾਪਤੀ ਤੋਂ ਉਪਰੰਤ ਆਪ ਜੀ ਆਪਣੇ ਸੁੱਖ ਆਸਣ ਤੇ ਬਿਰਾਜਮਾਨ ਹੋਵੋ। ਸਮੂਹ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੋ। ਜੋ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਸਿਮਰ ਬੇਨਤੀ ਹੈ, ਕੱਲ੍ਹ ਨੂੰ ਅੰਮ੍ਰਿਤ ਵੇਲੇ ਚੱਲ ਧੁਰ ਕੀ ਬਾਣੀ ਆਈ ਸਗਲੀ ਚਿੰਤ ਮਿਟਾਈ ਸ੍ਰੀ ਅਖੰਡ ਪਾਠ ਸਾਹਿਬ।